ਸਤਿ ਸ੍ਰੀ ਅਕਾਲ ਪੰਜਾਬੀਓ, ਤਾਂ ਆ ਚੁੱਕੀ ਅੱਜ ਦੀ ਬਹੁਤ ਵੱਡੀ ਖਬਰ। ਚਲੋ ਪਹਿਲਾਂ ਆਪਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਬੰਦੇ ਨੇ ਨਾ ਕੁੱਤੇ ਦੀ ਪੂਛ ਸਿੱਧੀ ਕਰਨ ਵਾਸਤੇ ਇੱਕ ਬਾਂਸ ਦੀ ਸੋਟੀ ਵਿੱਚ ਫਸਾ ਕੇ ਰੱਖੀ ਵੀ ਸ਼ਾਇਦ ਕੁੱਤੇ ਦੀ ਪੂਛ ਸਿੱਧੀ ਹੋ ਜੇ। ਉਹਨੇ ਕਈ ਸਾਲਾਂ ਬਾਅਦ ਕੱਢੀ, ਉਹ ਫੇਰ ਵਿੰਗੀ ਦੀ ਵਿੰਗੀ। ਇਹ ਕਹਾਵਤਾਂ ਨੇ, ਕੁੱਤੇ ਦੀ ਪੂਛ ਸਿੱਧੀ ਹੋ ਨਹੀਂ ਸਕਦੀ। ਮੈਂ ਕੁੱਤਾ ਕਿਹਨੂੰ ਕਿਹਾ? ਕੁੱਤੇ ਨੂੰ ਕਿਹਾ। ਕਈ ਵਾਰ ਕੋਈ ਬੰਦਾ ਕੱਲ੍ਹ ਨੂੰ ਕਹੇ ਵੀ ਸਾਡੇ ਤੇ ਗੱਲ ਢੁਕਦੀ ਹੈ, ਗੱਲਾਂ ਤਾਂ ਸਭ ਤੇ ਢੁਕਦੀਆਂ ਨੇ। ਗੱਲਾਂ ਜਿਹੜੀਆਂ ਲੋਕਾਂ ਨੇ ਬਣਾਈਆਂ ਨੇ, ਮਹਾਵਤਾਂ, ਸੌਰੀ ਕਹਾਵਤਾਂ, ਮੁਹਾਵਰੇ, ਇਹ ਸਭ ਤੇ ਢੁਕਦੀਆਂ ਨੇ। ਅੱਛਾ, ਸੁਖਬੀਰ ਬਾਦਲ ਨਾਭਾ ਜੇਲ੍ਹ ਵਿੱਚ ਆਪਣੇ ਸਾਲੇ ਬਿਕਰਮ ਮਜੀਠੀਏ ਨੂੰ ਮਿਲ ਕੇ ਆਇਆ, ਬਾਹਰ ਆ ਕੇ ਧਮਕੀਆਂ ਦਿੱਤੀਆਂ ਪੁਲਿਸ ਅਫਸਰਾਂ ਨੂੰ। ਪੱਤਰਕਾਰ ਕਹਿੰਦੇ ਕਿੱਦਾਂ ਰਹੀ ਮੁਲਾਕਾਤ? ਚੜ੍ਹਦੀ ਕਲਾ 'ਚ ਕਹਿੰਦਾ, ਚੜ੍ਹਦੀ ਕਲਾ 'ਚ। ਜਿਨ੍ਹਾਂ ਨੇ ਝੂਠੇ ਕੇਸ ਪਾਏ ਨੇ, ਕਿਹਦੇ ਕਹਿਣ ਤੇ ਪਾਏ ਨੇ, ਮੁੱਖ ਮੰਤਰੀ ਨੂੰ ਚੈਲੰਜ ਹੈ। ਜਾਣੀ ਕਿ ਇੱਕ ਤੁਹਾਨੂੰ ਛੋਟੀ ਜਿਹੀ ਨਾ ਹੱਡ ਬੀਤੀ ਸੁਣਾਉਣੀ ਹੈ, ਪਹਿਲਾਂ ਵੀ ਸ਼ਾਇਦ ਸੁਣਾਈ ਹੋਵੇ, ਚੱਲ ਅੱਜ ਬਦਲ ਕੇ ਸੁਣਾਉਣਾ। ਤੇ ਪਿੰਡ ਵਿੱਚ ਸਭ ਤੋਂ ਨਿਕੰਮੇ ਚਾਰ ਪੰਜ ਬੰਦੇ ਵਿਹਲੇ ਪਿੰਡ ਦੀ ਫਿਰਨੀ ਤੇ ਬੈਠੇ, ਤੇ ਉਹ ਕਹਿੰਦੇ ਯਾਰ ਆਪਾਂ ਨੂੰ ਸਾਰਾ ਪਿੰਡ ਗਾਲਾਂ ਕੱਢਦਾ, ਆਪਾਂ ਤੋਂ ਨਫ਼ਰਤ ਕਰਦਾ, ਆਪਾਂ ਕੋਈ ਕੰਮ ਨਾ ਕਰ ਲਈਏ। ਇਹ ਕਹਿੰਦਾ ਵੀ ਕੰਮ ਕਿੱਥੇ ਕਰੀਏ, ਆਪਣੇ ਕੋਲੇ ਕੋਈ ਜ਼ਮੀਨ ਨਹੀਂ, ਕੋਈ ਘਰ ਨਹੀਂ, ਬਾਰ ਨਹੀਂ। ਇਹ ਕਹਿੰਦਾ ਜਿਹੜੀ ਪੰਚਾਇਤੀ ਜ਼ਮੀਨ ਨਹੀਂ ਪਈ, ਉਹ ਉਹ ਵਿਹਲੀ ਪਈ ਹੈ, ਆਪਾਂ ਉੱਥੇ ਕਮਾਦ ਬੀਜ ਦਿੰਦੇ ਹਾਂ, ਪੌਂਡੀ ਗੰਨੇ। ਦੂਜਾ ਕਹਿੰਦਾ ਬੀਜ ਦਿਓ, ਚਲੋ। ਤੀਜਾ ਕਹਿੰਦਾ ਯਾਰ ਉੱਥੇ ਤਾਂ ਝੁੱਗੀਆਂ ਪਾਈਆਂ ਹੋਈਆਂ ਨੇ, ਵੀ ਉਹ ਤਾਂ ਜਦੋਂ ਆਪਾਂ ਗੰਨੇ ਬੀਜਾਂਗੇ ਉਹ ਪੜ ਪੜ ਚੁੱਪਿਆ ਕਰਨਗੇ। ਤੇ ਚੌਥਾ ਕਹਿੰਦਾ ਚਲੋ ਪਹਿਲਾਂ ਝੁੱਗੀਆਂ ਵਾਲਿਆਂ ਨੂੰ ਪਠਾਉਂਦੇ ਹਾਂ ਉੱਥੇ ਜਾ ਕੇ। ਇਹਨਾਂ ਪਿੰਡ ਦੇ ਵਿਹਲੜਾਂ ਨੇ, ਚਾਰਾਂ ਪੰਜਾਂ ਨੇ ਜਾ ਕੇ ਝੁੱਗੀਆਂ ਨੂੰ ਅੱਗ ਲਾਤੀ ਤੇ ਆਪ ਬਾਹਰ ਖੜ ਗਏ ਰਾਹ 'ਚ। ਉਹ ਵਿਚਾਰੇ ਤੋਂ ਅੱਗ ਲਾ ਕੇ ਝੁੱਗੀਆਂ ਵਾਲੇ ਬਾਹਰ ਨਿਕਲ ਨਿਕਲ ਭੱਜਣ ਲੱਗੇ, ਜਾਨ ਬਚਾਉਣੀ ਸੀ। ਇਹ ਬਾਹਰ ਖੜੇ ਚੀਕਾਂ ਮਾਰਦੇ ਰੌਲਾ ਪਾਉਂਦੇ, ਕਹਿੰਦੇ ਹੋਰ ਚੁੱਪੋ ਗੰਨੇ, ਹੋਰ ਚੁੱਪੋ ਗੰਨੇ।
ਇਹ ਗੱਲਾਂ ਸੁਖਬੀਰ ਬਾਦਲ ਦੀਆਂ ਨੇ। ਹਲੇ ਬਾਈ ਨਹੀਂ, ਢਾਈ ਨਹੀਂ, ਸਰਕਾਰ ਬਣੂ ਕਿਤੇ ਜਾ ਕੇ ਉੱਨੀ ਸੌ ਬਾਨਵੇਂ ਚ, ਹੁਣ ਕਿੰਨਾ ਚੱਲਦਾ ਛੱਬੀ, ਹੁਣ ਕਿੰਨੇ ਸਾਲ ਬਾਅਦ ਬਣੂਗੀ, ਉਹਦੇ ਨੂੰ ਕਿਸੇ ਨੇ ਹੋਣਾ ਹੀ ਨਹੀਂ। ਤੇ ਇਹ ਮਜੀਠੀਏ ਨੂੰ ਮਿਲ ਕੇ ਆਇਆ ਚੜ੍ਹਦੀ ਕਲਾ 'ਚ, ਸਰਕਾਰ ਨੂੰ ਭਾਜੜਾਂ ਪੈ ਜਾਣਗੀਆਂ, ਜਿਹੜੇ ਅਫਸਰਾਂ ਨੇ ਝੂਠੇ ਕੇਸ ਪਾਏ ਨੇ ਉਹਨਾਂ ਤੇ ਕਾਰਵਾਈ ਕਰਾਂਗੇ, ਸਾਡੀ ਸਰਕਾਰ ਆਊਗੀ। ਐਦਾਂ ਦੀਆਂ ਜਬੜੀਆਂ ਇਹ ਬੰਦਾ ਮਾਰੀ ਜਾਂਦਾ, ਕੋਈ ਸੰਗ ਸ਼ਰਮ ਹੈ ਨਹੀਂ। ਉਹ ਭਰਾਵਾ ਚਾਲੀ ਹਜ਼ਾਰ ਪੰਨੇ ਦੀ ਚਾਰਜ ਸ਼ੀਟ ਪੇਸ਼ ਕੀਤੀ ਹੈ ਅਗਲੇ ਨੇ ਅਦਾਲਤ ਵਿੱਚ, ਘੱਟੋ ਘੱਟ ਪੰਦਰਾਂ ਸੋਲਾਂ ਸੌ ਕਰੋੜ ਤਾਂ ਉਹਨਾਂ ਨੇ ਸਾਬਤ ਕਰਤਾ, ਤੇ ਪੂਰਾ ਘਪਲਾ ਪੰਦਰਾਂ ਸੋਲਾਂ ਹਜ਼ਾਰ ਕਰੋੜ ਦਾ ਹੈ। ਉਹਦਾ ਸਾਲਾ, ਰਿਸ਼ਤੇਦਾਰ, ਪਤਾ ਨਹੀਂ ਕਿੰਨੇ ਕੁ ਬੰਦੇ ਵਿੱਚ ਇਨਵੋਲਵ ਨੇ, ਫੜੇ ਹੋਏ ਨੇ। ਤੇ ਤੂੰ ਕਹਿੰਦਾ ਝੂਠਾ ਕੇਸ ਪਾਤਾ। ਝੂਠਾ ਕੇਸ ਏਦਾਂ ਪੈਂਦਾ ਹੁੰਦਾ? ਝੂਠਾ ਕੇਸ ਨਹੀਂ, ਚੜ੍ਹਦੀ ਕਲਾ 'ਚ ਨਹੀਂ ਹੈਗਾ ਉਹ, ਉਹ ਤਾਂ ਪਿੱਟੀ ਜਾਂਦਾ, ਉਹ ਤਾਂ ਚੀਕਾਂ ਮਾਰਦਾ ਮੈਨੂੰ ਬਾਹਰ ਕੱਢੋ। ਅੱਛਾ ਸ਼ੁਕਰ ਹੈ ਮੈਨੂੰ ਐ ਸੀ ਕਿਤੇ ਇਹ ਨਾ ਕਹਿੰਦੇ ਮੈਨੂੰ ਤਾਂ ਚੜ੍ਹੀ ਦੀ ਲੱਥੀ ਹੈ ਨਹੀਂ, ਕਿਉਂਕਿ ਇਹਦੀ ਸਾਲੇਹਾਰ ਨੇ ਕਹਿਤਾ ਸੀ ਨਾ ਮਜੀਠੀਏ ਦੇ ਘਰ ਵਾਲੇ ਨੇ ਅੱਗੇ, ਮਜੀਠੀਆ ਸਾਹਿਬ ਕਿੱਦਾਂ ਜੀ, ਕਹਿੰਦੀ ਉਹ ਤਾਂ ਬੇਫਿਕਰ ਨੇ, ਉਹਨਾਂ ਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ। ਐਦਾਂ ਬਚ ਗਏ ਨੇ, ਕਿਹਾ ਨਹੀਂ ਗੱਲ ਕਰ। ਪਰ ਆ ਆ ਜਬੜੀਆਂ ਮਾਰਤੀਆਂ ਅੱਗੇ ਸਰਕਾਰ ਆਉਣ ਤੇ ਅਸੀਂ ਜਿੰਨੇ ਵੀ ਅਫਸਰ ਨੇ ਕਾਰਵਾਈ ਕਰਾਂਗੇ, ਜਾਣੀ ਕਿ ਅਫਸਰਾਂ ਨੂੰ ਧਮਕੀਆਂ ਸ਼ਰੇਆਮ ਦੇ ਰਹੇ ਵੀ ਸਾਡੀ ਸਰਕਾਰ ਆਊ, ਅਸੀਂ ਇਹਨਾਂ ਅਫਸਰਾਂ ਨੂੰ ਫੜ ਕੇ ਟੰਗਾਂਗੇ, ਇਹ ਕਹਿ ਰਿਹਾ ਸੁਖਬੀਰ ਬਾਦਲ। ਤੇ ਹੁਣ ਇਹ ਜਿਹੜੀ ਬੋਲੀ ਇਹਨਾਂ ਦੀ, ਇਦਾਂ ਸਰਕਾਰ ਆ ਸਕਦੀ ਹੈ? ਕਦੇ ਵੀ ਨਹੀਂ ਆ ਸਕਦੀ। ਕੋਈ ਵੀ ਅਫਸਰ ਇਹਨਾਂ ਨੂੰ ਵੋਟ ਨਹੀਂ ਪਾਊਗਾ, ਜਿੰਨੀ ਕੁ ਮੈਨੂੰ ਸਮਝ ਹੈਗੀ ਹੈ। ਕੋਈ ਵੀ ਅਫਸਰ ਇਹਨਾਂ ਬਾਦਲਕਿਆਂ ਨੂੰ, ਹਰਾਮਖੋਰਾਂ ਨੂੰ ਕੋਈ ਵੋਟ ਨਹੀਂ ਪਾ ਸਕਦਾ, ਇਹ ਚੰਗੀ ਤਰ੍ਹਾਂ ਮੈਨੂੰ ਪਤਾ ਹੈ, ਕਿਉਂਕਿ ਕਰਤੂਤਾਂ ਇਹਨਾਂ ਦੀਆਂ ਇੱਦਾਂ ਦੀਆਂ ਨੇ। ਔਰ ਅਫਸਰ ਪਛਤਾਉਂਦੇ ਆ ਜਿਹੜੇ ਮੇਰੇ ਨਾਲ ਗੱਲਾਂ ਕਰਦੇ ਆ, ਕਹਿੰਦੇ ਸਾਡੇ ਕੋਲੋਂ ਨਾ ਇਹਨਾਂ ਦੇ ਰਾਜ ਵਿੱਚ ਇੰਨੇ ਗਲਤ ਕੰਮ ਹੋ ਗਏ, ਕਹਿੰਦੇ ਹੁਣ ਤਾਂ ਇੱਦਾਂ ਪਸ਼ਚਾਤਾਪ ਕਰਦੇ ਆ ਵੀ ਇਦਾਂ ਦੀ ਗੁੰਡਾਗਰਦੀ ਕਰਨ ਵਾਲਿਆਂ ਨੂੰ ਫੜ ਕੇ ਅਸੀਂ ਅੰਦਰ ਦੇਣਾ। ਮਜੀਠੀਏ ਨੂੰ ਹੱਥ ਐਵੇਂ ਥੋੜ੍ਹੀ ਪੈ ਗਿਆ। ਮਜੀਠੀਏ ਨੇ ਕਿੰਨੇ ਘਰ ਉਜਾੜੇ ਨਸ਼ੇ ਦੇ ਨਾਲ। ਜਿਹੜੇ ਅਫਸਰ ਖਿੱਚਦੇ ਸੀ ਵੀ ਸਾਡੇ ਰਾਜ ਵਿੱਚ ਸਾਡੇ ਕੋਲੋਂ ਇਦਾਂ ਕੁਝ ਕਰਾਇਆ ਇਹਨਾਂ ਨੇ, ਉਹ ਹੁਣ ਕਿਹੜਾ ਕੱਢਦਾ ਵੀ ਇਹਨੂੰ ਫੜ ਕੇ ਠੋਕਾਂਗੇ। ਤੇ ਮਜੀਠੀਏ ਨੂੰ ਮਿਲਣ ਗਿਆ ਸੀ ਜੇਲ੍ਹ ਦੇ ਵਿੱਚ, ਤੇ ਉੱਥੇ ਉਹਨੇ ਗੱਲਬਾਤ ਕੀਤੀ ਹੋਣੀ ਹੈ ਵੀ ਮੈਨੂੰ ਕਢਾਓ ਇੱਥੋਂ, ਮੈਨੂੰ ਖਤਰਾ ਇੱਥੇ, ਵੀ ਤੁਸੀਂ ਫਸਾਇਆ ਮੈਨੂੰ। ਉਹਨੇ ਕਿਹਾ ਇਹ ਵੀ ਹੋਣਾ, ਇਹਨੂੰ ਸੁਖਬੀਰ ਨੂੰ ਇਹ ਕਿਹਾ ਹੋਣਾ ਵੀ ਤੁਸੀਂ ਫਸਾਇਆ ਮੈਨੂੰ, ਹੁਣ ਬਾਹਰ ਆ ਕੇ ਥੋੜ੍ਹੀ ਦੱਸ ਦਿਆ ਇਹ। ਹੁਣ ਸਾਲੇ ਭਣੋਈਏ ਵਿੱਚ ਗੱਲ ਤਾਂ ਇਹ ਵੀ ਤੂੰ ਮੈਨੂੰ ਫਸਾਇਆ, ਮੇਰੀ ਭੈਣ ਨੇ ਫਸਾਇਆ, ਇਦਾਂ ਕਿਹਾ ਹੁਣ। ਹੁਣ ਇਹ ਬਾਹਰ ਆ ਕੇ ਧਮਕੀਆਂ ਦੇ ਜਾਂਦਾ, ਧਮਕੀਆਂ ਕਿਹਨੂੰ ਦਿੰਦਾ? ਅਫਸਰਾਂ ਨੂੰ।
ਵੀ ਭਗਵੰਤ ਮਾਨ ਦੇ ਢਿੱਡ ਜਾ ਕੇ ਟੱਕਰ ਮਾਰਨਾ, ਕਹਿ ਜਾ ਕੇ ਵੀ ਮੇਰੇ ਸਾਲੇ ਨੂੰ ਛੱਡ ਆ ਲੈ ਕੋਈ, ਫਿਰ ਤੂੰ ਆ ਜਾ। ਐ ਨਹੀਂ ਹੋਣਾ ਕੰਮ, ਇਹ ਤਾਂ ਜੇਲ੍ਹ 'ਚ ਰਹਿਣਾ ਹੀ ਪੈਣਾ। ਚੰਗੇ ਕੰਮ ਕਰੋ, ਹਲੇ ਵੀ ਕੁਛ ਨਹੀਂ ਵਿਗੜਿਆ, ਹਲੇ ਵੀ ਸੁਧਰ ਜੋ, ਹਲੇ ਵੀ ਸੁਧਰ ਜੋ। ਜਿਹੜੇ ਵੀਹ ਤੀਹ ਸਾਲ ਕੱਟਣੇ ਨੇ ਨਾ ਦੁਨੀਆ 'ਚ ਰਹਿਣਾ ਹੈ, ਵਧੀਆ ਜ਼ਿੰਦਗੀ ਜੀ ਕੇ ਜਾਓ। ਮਾਲਾ ਲੈ ਲਓ ਵੱਡੀ, ਹਰ ਵਕਤ ਗਲਤੀਆਂ ਮੰਨੋ, ਪਸ਼ਚਾਤਾਪ ਕਰੋ, ਅਰਦਾਸਾਂ ਕਰੋ ਜਾ ਕੇ, ਸਰੋਵਰ ਜਾ ਕੇ ਇਸ਼ਨਾਨ ਕਰੋ, ਦੇਗਾਂ ਕਰਾਓ ਜਾ ਕੇ, ਜੋੜੇ ਝਾੜੋ, ਸੰਗਤਾਂ ਦੇ ਚਰਨਾਂ ਵਿੱਚ ਧੂੜ ਬਣ ਕੇ ਬੈਠੋ, ਸੰਗਤਾਂ ਦੀ ਧੂੜ ਲਓ। ਥੋੜਾ ਬਹੁਤਾ ਤੁਹਾਡੇ ਦਿਮਾਗ ਤੇ ਅਸਰ ਹੋ ਜੇ ਮਾੜਾ ਮੋਟਾ, ਚੰਗੇ ਬੰਦਿਆਂ ਦੇ ਮੱਥੇ ਲੱਗੋ। ਤੁਸੀਂ ਤਾਂ ਨਰੈਣੂ ਮਹੰਤ ਆਪ ਹੋ, ਨਰੈਣੂ ਮਹੰਤ ਦੇ ਮੱਥੇ ਲੱਗਦੇ ਹੋ। ਤੂੰ ਨਾਭਾ ਜੇਲ੍ਹ ਵਿੱਚ ਮਿਲਣ ਵਾਸਤੇ ਗਿਆ, ਉਹਨੂੰ ਪੁੱਛ ਲੈ ਵੀ ਪਿੰਨੀਆਂ ਪੁੰਨੀਆਂ ਭੇਜੀਏ ਤੈਨੂੰ ਬਣਾ ਕੇ, ਕੋਈ ਫੀਮ ਚਾਹੀਦੀ ਆ ਮਾੜੀ ਮੋਟੀ, ਖੋਆ ਚਾਹੀਦਾ, ਕੰਬਲ ਚਾਹੀਦਾ, ਏਦਾਂ ਪੁੱਛ। ਤੂੰ ਹੋਰ ਧਮਕੀਆਂ ਦੇਈ ਜਾਂਦਾ, ਤੂੰ ਤਾਂ ਗਰਮ ਕਰੀ ਜਾਂਦਾ, ਉਹ ਹੋਰ ਕੁੱਟਣਗੇ ਅਗਲੇ। ਜੇ ਕੁਛ ਮੰਗੂਗਾ ਤਾਂ ਹੋਰ ਬੋਲਣਗੇ, ਫਿਰ ਅਗਲੇ ਫਿਰ ਕਹਿਣਗੇ ਲੈ ਭਗਵੰਤ ਮਾਨ ਤਾਂ WhatsApp ਤੇ ਵੀਡੀਓ ਕਾਲ ਰਾਹੀਂ ਦੇਖਦਾ ਸੀ, ਦੇਖੂਗੀ ਅਗਲਾ। ਜਦੋਂ ਜਬਲੀਆਂ ਮਾਰਦੇ ਹੋ ਜੇਲ੍ਹ ਦੇ ਸਾਹਮਣੇ ਖੜ ਕੇ, ਤੁਹਾਡਾ ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਪਾਵਰ ਨਹੀਂ ਤੁਹਾਡੇ ਕੋਲੇ, ਅਗਲਾ ਵੀਡੀਓ ਬਣਾਊਗਾ ਹੀ ਭਾਈ। ਸਾਡੀ ਸਰਕਾਰ ਆਉਣ ਤੇ ਅਫਸਰਾਂ ਨੂੰ ਅਸੀਂ ਟੰਗਾਂਗੇ ਫੜ ਕੇ, ਕਾਨੂੰਨੀ ਕਾਰਵਾਈ ਕਰਾਂਗੇ। ਕਾਰਵਾਈ ਹੁਣ ਨਹੀਂ ਹੁੰਦੀ, ਹੁਣ ਕਾਰਵਾਈ ਕਿੱਥੇ? ਹੁਣ ਤਾਂ ਉੱਨੀ ਸੌ ਬਾਨਵੇਂ ਦੀ ਵੇਟ ਕਰੋ, ਉਦੋਂ ਨੂੰ ਆਪਾਂ ਸਭ ਨੇ ਹੋਣਾ ਹੀ, ਨਵੇਂ ਜੰਮਣਗੇ, ਨਵੇਂ ਸਰਕਾਰਾਂ ਬਣਾਉਣਗੇ। ਕਿਉਂ ਯਾਰ ਬੇਵਕੂਫੀਆਂ ਕਰਦੇ ਹੋ? ਕੋਈ ਸਮਝੋ ਮਾੜਾ ਮੋਟਾ। ਅੱਛਾ, ਉਹ ਕਹਾਵਤ ਵਧੀਆ ਨਾ ਵੀ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਭਾਵੇਂ ਬਾਰਾਂ ਸਾਲ ਪੈਪ ਵਿੱਚ ਪਾ ਕੇ ਰੱਖ ਲਓ, ਬਾਂਸ ਦੀ ਸੋਟੀ ਵਿੱਚ ਪਾ ਕੇ ਰੱਖ ਲਓ। ਵਧੀਆ ਕਹਾਵਤ ਹੈ, ਤੁਹਾਨੂੰ ਨਹੀਂ ਕਹੀ ਮੈਂ, ਮੈਂ ਕੁੱਤੇ ਨੂੰ ਕਹਿਣਾ, ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ। ਹੁਣ ਜਿਹੜੇ ਅਫਸਰਾਂ ਨੂੰ ਧਮਕੀਆਂ ਦੇ ਰਹੇ ਹੋ, ਉਹ ਤੁਹਾਡੀਆਂ ਧਮਕੀਆਂ ਕਿਤੇ ਭੁੱਲ ਜਾਣਗੇ, ਚੇਤੇ ਰੱਖਣਗੇ। ਉਹ ਕਹਿਣਗੇ ਕੋਈ ਨਹੀਂ, ਤੂੰ ਘਰੇ ਪਹੁੰਚ, ਮਜੀਠੀਏ ਦਾ ਹਾਲ ਚਾਲ ਪੁੱਛਦੇ ਹਾਂ ਅਸੀਂ। ਕਿੱਦਾਂ ਬੇਵਕੂਫ ਬਣਾ ਰਹੇ ਹੋ ਤੁਸੀਂ? ਮਾੜਾ ਮੋਟਾ ਅੱਗ ਸਵਾ ਘੱਟ ਖਾ ਲਿਆ ਕਰੋ। ਕੋਈ ਸਲਾਹਕਾਰ ਹੁੰਦਾ ਨਾਲ, ਉਹ ਸਮਝਾ ਦਿਆ ਕਰੋ ਵੀ ਭਾਈ ਮੀਡੀਆ ਸਾਹਮਣੇ ਇਦਾਂ ਨਾ ਬੋਲੋ, ਨਾ ਬੋਲੋ ਇਦਾਂ, ਨਾ ਬੋਲੋ ਇਦਾਂ। ਕੋਈ ਨਹੀਂ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਸੁੱਖ ਸ਼ਾਂਤੀ ਦੇ ਨਾਲ ਲੰਬੀ ਜ਼ਿੰਦਗੀ ਬਖਸ਼ੇ, ਲੰਬੀ ਉਮਰ ਬਖਸ਼ੇ, ਉੱਨੀ ਸੌ ਬਾਨਵੇਂ ਤੱਕ ਤੁਸੀਂ ਇਲੈਕਸ਼ਨ ਲੜ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।